ਬਜਟ ਦੇ ਵਿੱਚ ਹੀ ਘੱਟ ਜਿਹੜੇ ਪੈਸੇ ਸੀਗੇ ਉਹ ਦਰਸਾਏ ਗਏ ਸੀ। ਤਾਂ ਇੱਕ ਸਬਸਿਡੀ ਜਿਹੜੀ ਹੁੰਦੀ ਆ ਬੀਜ ਦੇ ਉੱਤੇ ਕਣਕ ਵਾਲੇ ਤੇ, ਉਹ ਪਹਿਲਾਂ 15 ਰੁਪਏ ਸੀ, ਉਹਨੂੰ ਘਟਾ ਕੇ 10 ਰੁਪਏ ਕਰ ਦਿੱਤਾ ਗਿਆ। ਤਾਂ ਹੁਣ ਮਹਿੰਗੇ ਭਾਅ ਦਾ ਬੀਜ ਸਮਝੋ ਮਿਲੇਗਾ।
ਖੇਤੀ ਰਾਜਾਂ ਦਾ ਵਿਸ਼ਾ ਹੈ। ਇਹਦੇ ਬਾਰੇ ਹਿਮਾਚਲ ਦੇ ਮੁੱਖ ਮੰਤਰੀ ਸੁਖਵਿੰਦਰ ਸਿੰਘ ਸੁੱਖੂ, ਉਹਨਾਂ ਦੇ ਖੇਤੀਬਾੜੀ ਮੰਤਰੀ ਹੀ ਬੋਲ ਸਕਦੇ ਆ। ਪਰ ਜੇ ਉਹਨਾਂ ਨੇ ਕਿਸਾਨਾਂ ਦੀ ਸਬਸਿਡੀ ਘਟਾਈ ਹੈ ਤਾਂ ਮੈਂ ਸਮਝਦਾ ਇਹ ਗਲਤ ਘਟਾਈ ਹੈ। ਜਾਂ ਫਿਰ ਪੰਜਾਬ ਵਾਲੇ ਪਾਸੇ ਉਹ ਵੀ ਕਹਿ ਦੇਣ ਕਿ ਜਿਹੜੇ ਬਹੁਤ ਸਾਰੇ ਇੱਥੇ ਸਮਾਜ ਸੇਵੀ ਹੈ, ਕਈ ਰਾਜਸੀ ਆਗੂ ਹੈ, ਅਸੀਂ ਤਾਂ ਜੀ ਬੀਜ ਦੇਣ ਚੱਲੇ ਹਾਂ ਕਣਕ ਦਾ।
ਬਿਲਕੁਲ। ਤੇ ਢੱਲ ਸਾਹਿਬ, ਕਿਸਾਨ ਕਿਤੋਂ ਦਾ ਵੀ ਹੋਵੇ ਉਹਨੂੰ ਕੋਈ ਨਾ ਕੋਈ ਮੁਸੀਬਤ ਪਈ ਰਹਿੰਦੀ ਹੈ। ਪੰਜਾਬ ਦੇ ਕਿਸਾਨ ਅਕਸਰ ਧਰਨੇ ਲਾਉਂਦੇ ਨੇ, ਰੋਸ ਮੁਜ਼ਾਹਰੇ ਕਰਦੇ ਨੇ, ਕਿਉਂਕਿ ਉਹਨਾਂ ਦੀਆਂ ਕਈ ਮੰਗਾਂ ਪੈਂਡਿੰਗ ਹੁੰਦੀਆਂ ਨੇ। ਤੇ ਇਸੇ ਦੇ ਚੱਲਦਿਆਂ ਜੇਕਰ ਹਿਮਾਚਲ ਪ੍ਰਦੇਸ਼ ਦੇ ਕਿਸਾਨਾਂ ਦੀ ਕਰੀਏ ਗੱਲ ਤਾਂ ਹਿਮਾਚਲ ਦੇ ਵਿੱਚ ਜਿਹੜੇ ਉਤਲੇ ਪਹਾੜੀ ਇਲਾਕੇ ਨੇ ਉਹਨਾਂ ਦੇ ਵਿੱਚ ਸੇਬ ਦੀ ਕਾਸ਼ਤ ਹੁੰਦੀ ਹੈ, ਬਾਗ ਨੇ, ਹੋਰ ਵੀ ਕਈ ਫਲ ਫਰੂਟ ਜਿਹੜੇ ਨੇ ਉਹ ਪੈਦਾ ਕੀਤੇ ਜਾਂਦੇ ਨੇ। ਪਰ ਕਈ ਥਾਵਾਂ ਦੇ ਉੱਤੇ ਜਿਹੜੇ ਥੋੜੇ ਪਲੇਨ ਏਰੀਆ ਆ ਜਾਂਦੇ ਨੇ ਉਹਨਾਂ ਦੇ ਵਿੱਚ ਕਣਕ ਦੀ ਪੈਦਾਵਾਰ ਵੀ ਹੁੰਦੀ ਹੈ। ਤੇ ਹੁਣ ਕਣਕ ਦੇ ਬੀਜ ਨੂੰ ਲੈ ਕੇ ਹਿਮਾਚਲ ਪ੍ਰਦੇਸ਼ ਦੇ ਖੇਤੀਬਾੜੀ ਵਿਭਾਗ ਨੇ ਵੱਡਾ ਫੈਸਲਾ ਲਿਆ ਹੈ। ਉਹ ਕਹਿੰਦੇ ਜਿਹੜਾ ਬਜਟ ਸੀਗਾ, ਬਜਟ ਦੇ ਵਿੱਚ ਹੀ ਘੱਟ ਜਿਹੜੇ ਪੈਸੇ ਸੀਗੇ ਉਹ ਦਰਸਾਏ ਗਏ ਸੀ। ਤਾਂ ਇੱਕ ਸਬਸਿਡੀ ਜਿਹੜੀ ਹੁੰਦੀ ਆ ਬੀਜ ਦੇ ਉੱਤੇ ਕਣਕ ਵਾਲੇ ਤੇ, ਉਹ ਪਹਿਲਾਂ 15 ਰੁਪਏ ਸੀ, ਉਹਨੂੰ ਘਟਾ ਕੇ 10 ਰੁਪਏ ਕਰ ਦਿੱਤਾ ਗਿਆ, ਯਾਨੀ ਕਿ ਸਿੱਧਾ 5 ਰੁਪਏ ਦਾ ਪ੍ਰਤੀ ਕਿਲੋਗ੍ਰਾਮ ਦੇ ਹਿਸਾਬ ਦੇ ਨਾਲ ਜਿਹੜਾ ਉਹ ਘਾਟਾ ਪਏਗਾ। 12 ਜ਼ਿਲ੍ਹਿਆਂ ਨੂੰ 85,000 ਕੁਇੰਟਲ ਬੀਜ ਮੁਹੱਈਆ ਕਰਵਾਇਆ ਗਿਆ ਹੈ ਤੇ 2.25 ਲੱਖ ਹੈਕਟੇਅਰ ਦੇ ਵਿੱਚ ਕਣਕ ਦੀ ਬਿਜਾਈ ਹੁੰਦੀ ਹੈ ਤੇ ਉਹ ਹੋ ਵੀ ਰਹੀ ਹੈ, ਜਿਹਦੇ ਵਿੱਚ ਚੰਬਾ, ਕਾਂਗੜਾ, ਬਿਲਾਸਪੁਰ, ਹਮੀਰਪੁਰ, ਊਨਾ, ਮੰਡੀ ਜ਼ਿਲ੍ਹੇ ਨੇ ਜਿਨ੍ਹਾਂ ਦੇ ਵਿੱਚ ਇਹ ਕਣਕ ਦੀ ਬਹੁਤਾਤ ਹੁੰਦੀ ਹੈ। ਤਾਂ ਹੁਣ ਮਹਿੰਗੇ ਭਾਅ ਦਾ ਬੀਜ ਸਮਝੋ ਮਿਲੇਗਾ, ਕਿਉਂਕਿ ਸਬਸਿਡੀ ਹੈ ਜਿਹੜੀ ਉਹ 15 ਰੁਪਏ ਤੋਂ ਘਟਾ ਕੇ 10 ਰੁਪਏ ਕਰ ਦਿੱਤੀ ਗਈ ਹੈ। ਕਿਸਾਨਾਂ ਦੇ ਵਿੱਚ ਉੱਥੇ ਕਾਫੀ ਰੋਸ ਪਾਇਆ ਜਾ ਰਿਹਾ ਹੈ।
ਦੇਖੋ, ਇਹ ਖੇਤੀ ਰਾਜਾਂ ਦਾ ਵਿਸ਼ਾ ਹੈ। ਇਹਦੇ ਬਾਰੇ ਹਿਮਾਚਲ ਦੇ ਮੁੱਖ ਮੰਤਰੀ ਸੁਖਵਿੰਦਰ ਸਿੰਘ ਸੁੱਖੂ, ਉਹਨਾਂ ਦੇ ਖੇਤੀਬਾੜੀ ਮੰਤਰੀ ਹੀ ਬੋਲ ਸਕਦੇ ਆ। ਉਹਨਾਂ ਦੇ ਕੋਲ ਸਬਸਿਡੀ ਕਿੰਨੀ ਸੀ, ਕਿੰਨੀ ਆਈ, ਕਿੰਨੀ ਉਹਨਾਂ ਨੇ ਵੰਡਤੀ। ਪਰ ਜੇ ਉਹਨਾਂ ਨੇ ਕਿਸਾਨਾਂ ਦੀ ਸਬਸਿਡੀ ਘਟਾਈ ਹੈ ਤਾਂ ਮੈਂ ਸਮਝਦਾ ਇਹ ਗਲਤ ਘਟਾਈ ਹੈ। ਜਾਂ ਫਿਰ ਪੰਜਾਬ ਵਾਲੇ ਪਾਸੇ ਉਹ ਵੀ ਕਹਿ ਦੇਣ ਕਿ ਜਿਹੜੇ ਬਹੁਤ ਸਾਰੇ ਇੱਥੇ ਸਮਾਜ ਸੇਵੀ ਹੈ, ਕਈ ਰਾਜਸੀ ਆਗੂ ਹੈ, ਅਸੀਂ ਤਾਂ ਜੀ ਬੀਜ ਦੇਣ ਚੱਲੇ ਹਾਂ ਕਣਕ ਦਾ, ਤੇ ਉਹ ਆਪਣੇ ਛੋਟੇ ਭਰਾ ਹਿਮਾਚਲ ਦੇ ਕਿਸਾਨਾਂ ਨੂੰ ਵੀ ਦੇ ਦੇਣ।
ਹਿਮਾਚਲ ਦੀ ਸਰਕਾਰ ਨੇ ਜੇ ਘਟਾਈ ਹੈ, ਉਹਦਾ ਜਵਾਬ ਤਾਂ ਉਹ ਦੇਣ, ਪਰ ਇਹਦੇ ਨਾਲ ਕਿਸਾਨਾਂ ਤੇ ਅਸਰ ਪਵੇਗਾ। ਕਿਸਾਨਾਂ ਨੂੰ ਆਮ ਨਾਲੋਂ ਥੋੜ੍ਹਾ ਜਿਹਾ ਮਹਿੰਗੇ ਭਾਅ ਦਾ ਕਣਕ ਦਾ ਬੀਜ ਖਰੀਦਣਾ ਪਵੇਗਾ।
ਜੀ ਬਿਲਕੁਲ। ਤੇ ਅਟਲ ਸਾਹਿਬ, ਕਿਸਾਨ ਕਿਤੋਂ ਦਾ ਵੀ ਹੋਵੇ, ਉਹਨੂੰ ਕੋਈ ਨਾ ਕੋਈ ਮੁਸੀਬਤ ਪਈ ਰਹਿੰਦੀ ਹੈ। ਪੰਜਾਬ ਦੇ ਕਿਸਾਨ ਅਕਸਰ ਧਰਨੇ ਲਾਉਂਦੇ ਨੇ, ਰੋਸ ਮੁਜ਼ਾਹਰੇ ਕਰਦੇ ਨੇ, ਕਿਉਂਕਿ ਉਹਨਾਂ ਦੀਆਂ ਕਈ ਮੰਗਾਂ ਪੈਂਡਿੰਗ ਹੁੰਦੀਆਂ ਨੇ। ਤੇ ਇਸੇ ਦੇ ਚੱਲਦਿਆਂ ਜੇਕਰ ਹਿਮਾਚਲ ਪ੍ਰਦੇਸ਼ ਦੇ ਕਿਸਾਨਾਂ ਦੀ ਕਰੀਏ ਗੱਲ, ਤਾਂ ਹਿਮਾਚਲ ਦੇ ਵਿੱਚ ਜਿਹੜੇ ਉਤਲੇ ਪਹਾੜੀ ਇਲਾਕੇ ਨੇ, ਉਹਨਾਂ ਦੇ ਵਿੱਚ ਸੇਬ ਦੀ ਕਾਸ਼ਤ ਹੁੰਦੀ ਹੈ, ਬਾਗ ਨੇ, ਹੋਰ ਵੀ ਕਈ ਫਲ ਫਰੂਟ ਜਿਹੜੇ ਨੇ ਉਹ ਪੈਦਾ ਕੀਤੇ ਜਾਂਦੇ ਨੇ। ਪਰ ਕਈ ਥਾਵਾਂ ਦੇ ਉੱਤੇ ਜਿਹੜੇ ਥੋੜੇ ਪਲੇਨ ਏਰੀਆ ਆ ਜਾਂਦੇ ਨੇ, ਉਹਨਾਂ ਦੇ ਵਿੱਚ ਕਣਕ ਦੀ ਪੈਦਾਵਾਰ ਵੀ ਹੁੰਦੀ ਹੈ। ਤੇ ਹੁਣ ਕਣਕ ਦੇ ਬੀਜ ਨੂੰ ਲੈ ਕੇ ਹਿਮਾਚਲ ਪ੍ਰਦੇਸ਼ ਦੇ ਖੇਤੀਬਾੜੀ ਵਿਭਾਗ ਨੇ ਵੱਡਾ ਫੈਸਲਾ ਲਿਆ ਹੈ। ਉਹ ਕਹਿੰਦੇ ਜਿਹੜਾ ਬਜਟ ਸੀਗਾ, ਬਜਟ ਦੇ ਵਿੱਚ ਹੀ ਘੱਟ ਜਿਹੜੇ ਪੈਸੇ ਸੀਗੇ ਉਹ ਦਰਸਾਏ ਗਏ ਸੀ। ਤਾਂ ਇੱਕ ਸਬਸਿਡੀ ਜਿਹੜੀ ਹੁੰਦੀ ਆ ਬੀਜ ਦੇ ਉੱਤੇ ਕਣਕ ਵਾਲੇ ਤੇ, ਉਹ ਪਹਿਲਾਂ 15 ਰੁਪਏ ਸੀ, ਉਹਨੂੰ ਘਟਾ ਕੇ 10 ਰੁਪਏ ਕਰ ਦਿੱਤਾ ਗਿਆ, ਯਾਨੀ ਕਿ ਸਿੱਧਾ 5 ਰੁਪਏ ਦਾ ਪ੍ਰਤੀ ਕਿਲੋਗ੍ਰਾਮ ਦੇ ਹਿਸਾਬ ਦੇ ਨਾਲ ਜਿਹੜਾ ਉਹ ਘਾਟਾ ਪਏਗਾ। 12 ਜ਼ਿਲ੍ਹਿਆਂ ਨੂੰ 85,000 ਕੁਇੰਟਲ ਬੀਜ ਮੁਹੱਈਆ ਕਰਵਾਇਆ ਗਿਆ ਹੈ ਤੇ 2.25 ਲੱਖ ਹੈਕਟੇਅਰ ਦੇ ਵਿੱਚ ਕਣਕ ਦੀ ਬਿਜਾਈ ਹੁੰਦੀ ਹੈ ਤੇ ਉਹ ਹੋ ਵੀ ਰਹੀ ਹੈ, ਜਿਹਦੇ ਵਿੱਚ ਚੰਬਾ, ਕਾਂਗੜਾ, ਬਿਲਾਸਪੁਰ, ਹਮੀਰਪੁਰ, ਊਨਾ, ਮੰਡੀ ਜਿਹੜੇ ਨੇ ਜਿਨ੍ਹਾਂ ਦੇ ਵਿੱਚ ਇਹ ਕਣਕ ਦੀ ਬਹੁਤਾਤ ਹੁੰਦੀ ਹੈ। ਤਾਂ ਹੁਣ ਮਹਿੰਗੇ ਭਾਅ ਦਾ ਬੀਜ ਸਮਝੋ ਮਿਲੇਗਾ, ਕਿਉਂਕਿ ਸਬਸਿਡੀ ਹੈ ਜਿਹੜੀ ਉਹ 15 ਰੁਪਏ ਤੋਂ ਘਟਾ ਕੇ 10 ਰੁਪਏ ਕਰ ਦਿੱਤੀ ਗਈ ਹੈ। ਕਿਸਾਨਾਂ ਦੇ ਵਿੱਚ ਉੱਥੇ ਕਾਫੀ ਰੋਸ ਪਾਇਆ ਜਾ ਰਿਹਾ ਹੈ।
ਦੇਖੋ, ਇਹ ਖੇਤੀ ਰਾਜਾਂ ਦਾ ਵਿਸ਼ਾ ਹੈ। ਇਹਦੇ ਬਾਰੇ ਹਿਮਾਚਲ ਦੇ ਮੁੱਖ ਮੰਤਰੀ ਸੁਖਵਿੰਦਰ ਸਿੰਘ ਸੁੱਖੂ, ਉਹਨਾਂ ਦੇ ਖੇਤੀਬਾੜੀ ਮੰਤਰੀ ਹੀ ਬੋਲ ਸਕਦੇ ਹੈ। ਉਹਨਾਂ ਦੇ ਕੋਲ ਸਬਸਿਡੀ ਕਿੰਨੀ ਸੀ, ਕਿੰਨੀ ਆਈ, ਕਿੰਨੀ ਉਹਨਾਂ ਨੇ ਵੰਡਤੀ। ਪਰ ਜੇ ਉਹਨਾਂ ਨੇ ਕਿਸਾਨਾਂ ਦੀ ਸਬਸਿਡੀ ਘਟਾਈ ਹੈ ਤਾਂ ਮੈਂ ਸਮਝਦਾ ਇਹ ਗਲਤ ਘਟਾਈ ਹੈ। ਜਾਂ ਫਿਰ ਪੰਜਾਬ ਵਾਲੇ ਪਾਸੇ ਉਹ ਵੀ ਕਹਿ ਦੇਣ ਕਿ ਜਿਹੜੇ ਬਹੁਤ ਸਾਰੇ ਇੱਥੇ ਸਮਾਜ ਸੇਵੀ ਹੈ, ਕਈ ਰਾਜਸੀ ਆਗੂ ਹੈ, ਅਸੀਂ ਤਾਂ ਜੀ ਬੀਜ ਦੇਣ ਚੱਲੇ ਹਾਂ ਕਣਕ ਦਾ, ਤੇ ਉਹ ਆਪਣੇ ਛੋਟੇ ਭਰਾ ਹਿਮਾਚਲ ਦੇ ਕਿਸਾਨਾਂ ਨੂੰ ਵੀ ਦੇ ਦੇਣ। ਹਿਮਾਚਲ ਦੀ ਸਰਕਾਰ ਨੇ ਜੇ ਘਟਾਈ ਹੈ, ਉਹਦਾ ਜਵਾਬ ਤਾਂ ਉਹ ਦੇਣ, ਪਰ ਇਹਦੇ ਨਾਲ ਕਿਸਾਨਾਂ ਤੇ ਅਸਰ ਪਵੇਗਾ। ਕਿਸਾਨਾਂ ਨੂੰ ਆਮ ਨਾਲੋਂ ਥੋੜ੍ਹਾ ਜਿਹਾ ਮਹਿੰਗੇ ਭਾਅ ਦਾ ਕਣਕ ਦਾ ਬੀਜ ਖਰੀਦਣਾ ਪਵੇਗਾ।
ਜੀ ਬਿਲਕੁਲ। ਤੇ ਅਟਲ ਸਾਹਿਬ, ਕਿਸਾਨ ਕਿਤੋਂ ਦਾ ਵੀ ਹੋਵੇ, ਉਹਨੂੰ ਕੋਈ ਨਾ ਕੋਈ ਮੁਸੀਬਤ ਪਈ ਰਹਿੰਦੀ ਹੈ। ਪੰਜਾਬ ਦੇ ਕਿਸਾਨ ਅਕਸਰ ਧਰਨੇ ਲਾਉਂਦੇ ਨੇ, ਰੋਸ ਮੁਜ਼ਾਹਰੇ ਕਰਦੇ ਨੇ, ਕਿਉਂਕਿ ਉਹਨਾਂ ਦੀਆਂ ਕਈ ਮੰਗਾਂ ਪੈਂਡਿੰਗ ਹੁੰਦੀਆਂ ਨੇ।
ਤੇ ਇਸੇ ਦੇ ਚੱਲਦਿਆਂ ਜੇਕਰ ਹਿਮਾਚਲ ਪ੍ਰਦੇਸ਼ ਦੇ ਕਿਸਾਨਾਂ ਦੀ ਕਰੀਏ ਗੱਲ ਤਾਂ ਹਿਮਾਚਲ ਦੇ ਵਿੱਚ ਜਿਹੜੇ ਉਤਲੇ ਪਹਾੜੀ ਇਲਾਕੇ ਨੇ ਉਹਨਾਂ ਦੇ ਵਿੱਚ ਸੇਬ ਦੀ ਕਾਸ਼ਤ ਹੁੰਦੀ ਹੈ, ਬਾਗ ਨੇ, ਹੋਰ ਵੀ ਕਈ ਫਲ ਫਰੂਟ ਜਿਹੜੇ ਨੇ ਉਹ ਪੈਦਾ ਕੀਤੇ ਜਾਂਦੇ ਨੇ। ਪਰ ਕਈ ਥਾਵਾਂ ਦੇ ਉੱਤੇ ਜਿਹੜੇ ਥੋੜੇ ਪਲੇਨ ਏਰੀਆ ਆ ਜਾਂਦੇ ਨੇ ਉਹਨਾਂ ਦੇ ਵਿੱਚ ਕਣਕ ਦੀ ਪੈਦਾਵਾਰ ਵੀ ਹੁੰਦੀ ਹੈ। ਤੇ ਹੁਣ ਕਣਕ ਦੇ ਬੀਜ ਨੂੰ ਲੈ ਕੇ ਹਿਮਾਚਲ ਪ੍ਰਦੇਸ਼ ਦੇ ਖੇਤੀਬਾੜੀ ਵਿਭਾਗ ਨੇ ਵੱਡਾ ਫੈਸਲਾ ਲਿਆ ਹੈ। ਉਹ ਕਹਿੰਦੇ ਜਿਹੜਾ ਬਜਟ ਸੀਗਾ, ਬਜਟ ਦੇ ਵਿੱਚ ਹੀ ਘੱਟ ਜਿਹੜੇ ਪੈਸੇ ਸੀਗੇ ਉਹ ਦਰਸਾਏ ਗਏ ਸੀ। ਤਾਂ ਇੱਕ ਸਬਸਿਡੀ ਜਿਹੜੀ ਹੁੰਦੀ ਆ ਬੀਜ ਦੇ ਉੱਤੇ ਕਣਕ ਵਾਲੇ ਤੇ, ਉਹ ਪਹਿਲਾਂ 15 ਰੁਪਏ ਸੀ, ਉਹਨੂੰ ਘਟਾ ਕੇ 10 ਰੁਪਏ ਕਰ ਦਿੱਤਾ ਗਿਆ, ਯਾਨੀ ਕਿ ਸਿੱਧਾ 5 ਰੁਪਏ ਦਾ ਪ੍ਰਤੀ ਕਿਲੋਗ੍ਰਾਮ ਦੇ ਹਿਸਾਬ ਦੇ ਨਾਲ ਜਿਹੜਾ ਉਹ ਘਾਟਾ ਪਏਗਾ। 12 ਜ਼ਿਲ੍ਹਿਆਂ ਨੂੰ 85,000 ਕੁਇੰਟਲ ਬੀਜ ਮੁਹੱਈਆ ਕਰਵਾਇਆ ਗਿਆ ਹੈ ਤੇ 2.25 ਲੱਖ ਹੈਕਟੇਅਰ ਦੇ ਵਿੱਚ ਕਣਕ ਦੀ ਬਿਜਾਈ ਹੁੰਦੀ ਹੈ ਤੇ ਉਹ ਹੋ ਵੀ ਰਹੀ ਹੈ, ਜਿਹਦੇ ਵਿੱਚ ਚੰਬਾ, ਕਾਂਗੜਾ, ਬਿਲਾਸਪੁਰ, ਹਮੀਰਪੁਰ, ਊਨਾ, ਮੰਡੀ ਜਿਹੜੇ ਨੇ ਜਿਨ੍ਹਾਂ ਦੇ ਵਿੱਚ ਕਣਕ ਦੀ ਬਹੁਤਾਤ ਹੁੰਦੀ ਹੈ। ਤਾਂ ਹੁਣ ਮਹਿੰਗੇ ਭਾਅ ਦਾ ਬੀਜ ਸਮਝੋ ਮਿਲੇਗਾ, ਕਿਉਂਕਿ ਸਬਸਿਡੀ ਹੈ ਜਿਹੜੀ ਉਹ 15 ਰੁਪਏ ਤੋਂ ਘਟਾ ਕੇ 10 ਰੁਪਏ ਕਰ ਦਿੱਤੀ ਗਈ ਹੈ। ਕਿਸਾਨਾਂ ਦੇ ਵਿੱਚ ਉੱਥੇ ਕਾਫੀ ਰੋਸ ਪਾਇਆ ਜਾ ਰਿਹਾ ਹੈ।
ਦੇਖੋ, ਇਹ ਖੇਤੀ ਰਾਜਾਂ ਦਾ ਵਿਸ਼ਾ ਹੈ। ਇਹਦੇ ਬਾਰੇ ਹਿਮਾਚਲ ਦੇ ਮੁੱਖ ਮੰਤਰੀ ਸੁਖਵਿੰਦਰ ਸਿੰਘ ਸੁੱਖੂ, ਉਹਨਾਂ ਦੇ ਖੇਤੀਬਾੜੀ ਮੰਤਰੀ ਹੀ ਬੋਲ ਸਕਦੇ ਹੈ। ਉਹਨਾਂ ਦੇ ਕੋਲ ਸਬਸਿਡੀ ਕਿੰਨੀ ਸੀ, ਕਿੰਨੀ ਆਈ, ਕਿੰਨੀ ਉਹਨਾਂ ਨੇ ਵੰਡਤੀ। ਪਰ ਜੇ ਉਹਨਾਂ ਨੇ ਕਿਸਾਨਾਂ ਦੀ ਸਬਸਿਡੀ ਘਟਾਈ ਹੈ ਤਾਂ ਮੈਂ ਸਮਝਦਾ ਇਹ ਗਲਤ ਘਟਾਈ ਹੈ। ਜਾਂ ਫਿਰ ਪੰਜਾਬ ਵਾਲੇ ਪਾਸੇ ਉਹ ਵੀ ਕਹਿ ਦੇਣ ਕਿ ਜਿਹੜੇ ਬਹੁਤ ਸਾਰੇ ਇੱਥੇ ਸਮਾਜ ਸੇਵੀ ਹੈ, ਕਈ ਰਾਜਸੀ ਆਗੂ ਹੈ, ਅਸੀਂ ਤਾਂ ਜੀ ਬੀਜ ਦੇਣ ਚੱਲੇ ਹਾਂ ਕਣਕ ਦਾ, ਤੇ ਉਹ ਆਪਣੇ ਛੋਟੇ ਭਰਾ ਹਿਮਾਚਲ ਦੇ ਕਿਸਾਨਾਂ ਨੂੰ ਵੀ ਦੇ ਦੇਣ। ਹਿਮਾਚਲ ਦੀ ਸਰਕਾਰ ਨੇ ਜੇ ਘਟਾਈ ਹੈ ਉਹਦਾ ਜਵਾਬ ਤਾਂ ਉਹ ਦੇਣ, ਪਰ ਇਹਦੇ ਨਾਲ ਕਿਸਾਨਾਂ ਤੇ ਅਸਰ ਪਵੇਗਾ। ਕਿਸਾਨਾਂ ਨੂੰ ਆਮ ਨਾਲੋਂ ਥੋੜਾ ਜਿਹਾ ਮਹਿੰਗੇ ਭਾਅ ਦਾ ਕਣਕ ਦਾ ਬੀਜ ਖਰੀਦਣਾ ਪਵੇਗਾ।
ਜੀ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।